Hamdard T V ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਰਮਿੰਦਰ ਤੇਜਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਮੈਂ ਲੈ ਕੇ ਹਾਜ਼ਰ ਹਾਂ ਤੁਹਾਡਾ favourite movie review show top ਜਾਂ ਫਲੌਪ। ਤੇ ਅੱਜ ਅਸੀਂ ਪਹੁੰਚੇ ਹਾਂ ਚੰਡੀਗੜ੍ਹ ਦੇ ਇਲਾਂਟੇ ਮਾਲ ਦੇ ਵਿੱਚ ਤੇ ਅੱਜ ਰਿਲੀਜ਼ ਹੋਈ ਹੈ ਪੰਜਾਬੀ ਫਿਲਮ Qissa Punjab.
ਦੇਖ, ਸਿਆਣੇ ਕਹਿੰਦੇ ਨੇ ਕਿ ਮਰੇ ਤੇ ਮੁੱਕਰੇ ਦਾ ਕੋਈ ਇਲਾਜ ਨਹੀਂ, ਪਰ ਮੁੱਕਰੇ ਹੋਏ ਸਾਨੂੰ ਮਾਰਨੇ ਚੰਗੀ ਤਰ੍ਹਾਂ ਆਉਂਦੇ ਨੇ।
ਇਸ ਫਿਲਮ ਦਾ ਨਿਰਦੇਸ਼ਨ ਕੀਤਾ ਹੈ ਜਤਿੰਦਰ ਮੌਰ ਨੇ ਤੇ ਇਸ ਫਿਲਮ ਦੇ ਵਿੱਚ ਮੁੱਖ ਕਿਰਦਾਰਾਂ 'ਚ ਨਜ਼ਰ ਆ ਰਹੇ ਨੇ ਪ੍ਰੀਤ ਭੁੱਲਰ, ਧੀਰਜ ਕੁਮਾਰ, ਕੁਲ ਸਿੱਧੂ ਤੇ ਜਗਜੀਤ ਸੰਧੂ।
ਇਹ ਮੇਰਾ ਛੋਟਾ ਭਾਈ ਹੈ ਜੀ ਦੀਪ, ਪੰਜਾਬ ਵੱਲੋਂ ਬਾਸਕਟਬਾਲ ਖੇਡਦਾ ਜੀ।
ਜੇਕਰ ਗੱਲ ਕਰੀਏ ਇਸ ਫਿਲਮ ਦੀ ਕਹਾਣੀ ਦੀ ਤਾਂ ਇਸ ਫਿਲਮ ਦੇ ਵਿੱਚ ਪੰਜਾਬ ਦੇ ਵਿੱਚ ਫੈਲ ਰਹੀਆਂ ਬਹੁਤ ਸਾਰੀਆਂ ਸਮਾਜਿਕ ਕੁਰੀਤੀਆਂ ਤੇ ਵਿਅੰਗ ਕੀਤਾ ਗਿਆ ਤੇ ਸਭ ਤੋਂ ਵੱਡਾ ਵਿਅੰਗ ਕੀਤਾ ਗਿਆ ਪੰਜਾਬ ਦੇ ਵਿੱਚ ਫੈਲ ਰਹੇ ਛੇਵੇਂ ਦਰਿਆ ਤੇ, ਤੇ ਕਿਵੇਂ ਪੰਜਾਬ ਦੇ ਨੌਜਵਾਨ ਨਸ਼ਿਆਂ ਦੇ ਵਿੱਚ ਗਲਤਾਨ ਹੁੰਦੇ ਜਾ ਰਹੇ ਨੇ ਤੇ ਕਿਵੇਂ ਸ਼ਰੇਆਮ ਪੰਜਾਬ ਦੇ ਵਿੱਚ ਨਸ਼ੇ ਦਾ ਸਪਲਾਈ ਕੀਤਾ ਜਾਂਦਾ ਤੇ ਕੀ ਹਸ਼ਰ ਹੁੰਦਾ ਹੈ ਨੌਜਵਾਨਾਂ ਦਾ ਨਸ਼ੇ ਕਰਨ ਤੋਂ ਬਾਅਦ 'ਚ, ਇਹ ਦਿਖਾਇਆ ਗਿਆ ਫਿਲਮ Qissa Punjab ਦੇ ਵਿੱਚ।
With nothing.
ਜੇਕਰ ਗੱਲ ਕਰੀਏ ਇਸ ਫਿਲਮ ਦੇ ਤਕਨੀਕੀ ਪੱਖ ਦੀ ਤਾਂ ਘੱਟ ਬਜਟ ਹੋਣ ਕਰਕੇ ਫਿਲਮ ਤਕਨੀਕੀ ਪੱਖ ਤੋਂ ਬਹੁਤ ਜ਼ਿਆਦਾ ਕਮਜ਼ੋਰ ਕਹੀ ਜਾ ਸਕਦੀ ਹੈ। ਨਾ ਤਾਂ ਇਸ ਫਿਲਮ ਦਾ ਨਿਰਦੇਸ਼ਨ ਕੋਈ ਜ਼ਿਆਦਾ ਵਧੀਆ ਕਿਹਾ ਜਾ ਸਕਦਾ ਤੇ ਸਕਰੀਨ ਪਲੇ ਦੀ ਬਹੁਤ ਵੱਡੀ ਸਮੱਸਿਆ ਹੈ, ਕਿਉਂਕਿ ਇਸ ਫਿਲਮ ਦੀ ਕਹਾਣੀ ਦੀਆਂ ਬਹੁਤ ਸਾਰੀਆਂ ਸ਼ੇਡਸ ਨੇ ਜੋ ਕਿ ਡਾਇਰੈਕਟਰ ਉਹਨਾਂ ਨੂੰ ਕੰਟੀਨਿਊ ਨਹੀਂ ਰੱਖ ਪਾਇਆ ਤੇ ਉਸ ਤੋਂ ਇਲਾਵਾ ਕੰਟੀਨਿਊਟੀ ਦੇ ਵਿੱਚ ਬਹੁਤ ਵੱਡੀ ਪ੍ਰੋਬਲਮ ਆਉਂਦੀ, ਇਸ ਕਰਕੇ ਦਰਸ਼ਕ ਵੀ ਕਾਫੀ ਹੱਦ ਤੱਕ ਬੋਰ ਹੁੰਦੇ ਨੇ ਇਸ ਫਿਲਮ ਨੂੰ ਦੇਖਦੇ ਹੋਇਆਂ ਤੇ ਇਸ ਫਿਲਮ ਦੀ ਕਹਾਣੀ ਵੀ ਕਾਫੀ ਸਲੋ ਚੱਲਦੀ ਹੈ ਜੋ ਕਿ ਦਰਸ਼ਕਾਂ ਨੂੰ ਕਾਫੀ ਬੋਰ ਕਰਦੀ ਹੈ।
ਮੇਰੀ ਫੀਸ ਵਾਲੇ ਪੈਸੇ ਚੋਰੀ ਹੋ ਗਏ।
ਹੋ ਜਾਂਦੀ ਗਰਕਦੀ ਧਰਤੀ ਉਹਦਿਆਂ ਦੀ।
ਜੇਕਰ ਗੱਲ ਕਰੀਏ ਇਸ ਫਿਲਮ ਦੇ ਸੰਗੀਤ ਦੀ ਤਾਂ ਇਸ ਫਿਲਮ ਦੇ ਇੱਕ ਦੋ ਗੀਤ ਜਿਹੜੇ ਗੁਰਦਾਸ ਮਾਨ ਨੇ ਇੱਕ ਗੀਤ ਗਾਇਆ, ਉਸ ਤੋਂ ਇਲਾਵਾ ਜੋਤੀ ਨੂਰਾਂ ਨੇ ਇੱਕ ਗੀਤ ਗਾਇਆ, ਉਸ ਉਹਨਾਂ ਗੀਤਾਂ ਨੂੰ ਦਰਸ਼ਕ ਕਾਫੀ ਪਸੰਦ ਕਰ ਰਹੇ ਨੇ ਤੇ ਇਸ ਫਿਲਮ ਨੂੰ ਦੇਖਣ ਤੋਂ ਬਾਅਦ ਅਸੀਂ ਤਾਂ ਸਟਾਰ ਦਿੰਦੇ ਹਾਂ ਪੰਜਾਂ ਚੋਂ ਦੋ। ਤੇ ਆਓ ਜਾਣਦੇ ਹਾਂ ਕਿ ਦਰਸ਼ਕ ਇਸ ਫਿਲਮ ਬਾਰੇ ਕੀ ਕਹਿੰਦੇ ਨੇ।
ਜਦੋਂ ਹੱਥਾਂ 'ਚ ਤੇਰੇ ਸੀ ਫੁੱਲ ਸੂਹੇ ਓ।
ਡਿਫਰੈਂਟ ਸੀ, ਜੋ ਮੂਵੀ ਆ ਰਹੀ ਉਹ ਤੋਂ ਡਿਫਰੈਂਟ ਸੀ।
ਵਧੀਆ ਸਟੋਰੀ ਸੀ, ਪੰਜਾਬ ਬਾਰੇ ਬਹੁਤ ਵਧੀਆ ਦਿਖਾਇਆ ਗਿਆ।
ਠੀਕ ਹੈ ਵੀਰੇ, ਵਧੀਆ ਮੂਵੀ ਸੀ ਬਹੁਤ ਜ਼ਿਆਦਾ।
उसने ये बताया कि हमें ड्रग्स वो नहीं लेनी चाहिए।
ਵਧੀਆ ਫਿਲਮ ਸੀ ਵੀਰ ਜੀ।
ਠੀਕ ਹੈ ਜੀ, ਉਵੇਂ ਬਤਾਇਆ ਵਾ, ਡਰੱਗਸ ਬਾਰੇ ਬਤਾਇਆ ਵਾ ਜੀ ਸਾਰਾ।
ਮੂਵੀ ਮੁੱਦਾ ਤਾਂ ਚੰਗਾ ਚੱਕਿਆ, ਮੁੱਦਾ ਤਾਂ ਹੋਣਾ ਚਾਹੀਦਾ ਸੀ ਆ ਨਸ਼ੇ ਦਾ, ਪਰ ਇਹਨੂੰ ਜੋੜਿਆ ਉਹਨਾਂ ਤੋਂ ਜੁੜੀ ਨਹੀਂ ਮੂਵੀ ਪੂਰੀ। ਮਿਊਜ਼ਿਕ ਬਹੁਤ ਵਧੀਆ ਸੀਗਾ।
ਜਿੰਦੜੀਏ ਰੰਗ ਨੀਲੇ
ਐਕਟਿੰਗ ਬਹੁਤ ਸਿਰੇ ਦੀ।
ਐਕਟਿੰਗ ਸਭ ਕੁਝ ਵਧੀਆ ਸੀ, ਸਟੋਰੀ, ਐਕਟਿੰਗ ਸਭ ਕੁਝ ਵਧੀਆ ਸੀ।
एक्टिंग अच्छी है सबकी।
ਐਕਟਿੰਗ ਠੀਕ ਹੈ ਜੀ।
ਐਕਟਰਸ ਮਿਕਸਡ ਜੇ ਹੈ, ਦੋ ਤਿੰਨ ਕ- ਹੈਗੇ ਆ ਕਿਰਦਾਰ ਜਿਹੜੇ ਸਹੀ ਨਿਭਾਏ ਆ।
ਉੱਥੇ ਸੱਪ ਪਟਾਰੀਆਂ ਵਿੱਚ।
ਪੰਜਾਬ ਵੀਰੇ ਚਾਰ।
ਸਾਢੇ ਚਾਰ।
Five out of three and half.
Three.
ਮੈਂ ਪੰਜ ਦੇ ਦੂੰਗਾ ਫਿਰ।
ਸੋ ਇਹ ਸੀ Review Punjabi ਫ਼ਿਲਮ "Qissa Punjab" ਦਾ। ਸੋ ਅਸੀਂ ਤਾਂ ਇਹੀ ਕਹਾਂਗੇ ਕਿ ਇੱਕ ਵਾਰ ਤਾਂ ਇਸ ਫਿਲਮ ਨੂੰ ਵੇਖਿਆ ਜਾ ਸਕਦਾ ਹੈ, ਪਰ ਤੁਸੀਂ ਇਸ ਫਿਲਮ ਨੂੰ ਵੇਖਣਾ ਜਾਂ ਨਹੀਂ, ਇਹ ਫੈਸਲਾ ਤੁਹਾਡੇ ਹੱਥ ਹੈ। ਤੇ ਤੁਹਾਨੂੰ ਸਾਡਾ ਮੂਵੀ ਰਿਵਿਊ ਸ਼ੋਅ ਕਿਵੇਂ ਦਾ ਲੱਗਾ, ਇਸ ਵਾਸਤੇ ਆਪਣਾ feedback ਦੇਣਾ ਨਾ ਭੁੱਲਿਓ। ਤੁਸੀਂ feedback ਦੇ ਸਕਦੇ ਹੋ ਸਾਡੀ site W W W dot Hamdard T V dot com ਤੇ। ਤੇ ਇਸ ਦੇ ਨਾਲ ਹੀ ਆਪਣੇ ਦੋਸਤ ਪਰਮਿੰਦਰ ਤੇਜਾ ਨੂੰ ਮੂਵੀ ਰਿਵਿਊ ਸ਼ੋਅ ਟੌਪ ਜਾਂ ਫਲੌਪ ਖਤਮ ਕਰਨ ਦੀ ਇਜਾਜ਼ਤ ਦਿਓ। ਸਤਿ ਸ੍ਰੀ ਅਕਾਲ।